ਜੇ ਹੁੰਦੀ ਤੇਰੇ ਗੋਡਿਆਂ 'ਚ ਪੀੜ।
ਪੰਜ ਸੱਤ ਕੋਠੇ ਸਣੇ ਸ਼ਤੀਰ।
ਪੰਜ ਸੱਤ ਕੋਠੇ ਸਣੇ ਸ਼ਤੀਰ।
ਘੋਟ ਘੋਟ ਕੇ ਗੋਡਿਆਂ ਤੇ ਲਾ।
ਘੋਟ ਘੋਟ ਕੇ ਗੋਡਿਆਂ ਤੇ ਲਾ।
ਨਾ ਗੋਡੇ ਟੁੱਟਣ ਤੇ ਮੇਰੇ ਕੋਲ ਆ।
ਨਾ ਗੋਡੇ ਟੁੱਟਣ ਤੇ ਮੇਰੇ ਕੋਲ ਆ।
ਡਾਕਟਰ ਆਇਆ
ਗਣ ਪੱਤਰਾ ਬਈ, ਡਾਕਟਰ ਆਇਆ ਗਣ ਪੱਤਰਾ।
ਡਾਕਟਰ ਆਇਆ
ਗਣ ਪੱਤਰਾ ਬਈ, ਡਾਕਟਰ ਆਇਆ ਗਣ ਪੱਤਰਾ।
ਆਹ ਜਿਹੜੀ ਭਾਬੀ ਨਾ ਮੇਰੀ, ਇਹ ਕਾਹਲੀ ਬੜੀ ਸੀ। ਇਹ ਕਹਿੰਦੀ ਸੀ ਮੈਨੂੰ ਨੀਂਦ ਬੜੀ ਆਈ। ਇਹ ਕਹਿੰਦੀ ਮੇਰੀਆਂ ਨਾ ਅੱਖਾਂ ਦੁਖਦੀਆਂ ਨੇ। ਮੈਂ ਇਹਨੂੰ ਕਿਹਾ, ਜੇ ਭਾਬੀ ਤੇਰੀਆਂ ਅੱਖਾਂ ਦੁਖਦੀਆਂ, ਪੰਜ ਸੱਤ ਕੋਠੇ ਸਣੇ ਸ਼ਤੀਰ।
ਪੰਜ ਸੱਤ ਕੋਠੇ ਸਣੇ ਸ਼ਤੀਰ।
ਘੋਟ ਘੋਟ ਕੇ ਅੱਖਾਂ 'ਚ ਪਾ।
ਘੋਟ ਘੋਟ ਕੇ ਅੱਖਾਂ 'ਚ ਪਾ।
ਨਾ ਅੱਖਾਂ ਨਿਕਲਣ ਤੇ ਮੇਰੇ ਕੋਲ ਆ।
ਨਾ ਅੱਖਾਂ ਨਿਕਲਣ ਤੇ ਮੇਰੇ ਕੋਲ ਆ।
ਡਾਕਟਰ ਆਇਆ
ਗਣ ਪੱਤਰਾ ਬਈ, ਡਾਕਟਰ ਆਇਆ ਗਣ ਪੱਤਰਾ।
ਇੱਕ ਨਾ ਆਹ ਕੁੜੀ ਆਈ ਆ। ਇਹ ਤਾਂ ਮੈਂ ਨਾ ਇੰਨੀ ਕੁ ਦੇਖੀ ਸੀ ਜੀ। ਇਹਦੇ ਨਾ ਘਰ ਵਾਲੇ ਨੂੰ ਕਿਤੇ ਬਾਹਰੋਂ ਪਤਾ ਲੱਗਾ ਵੀ ਡਾਕਟਰ ਬਹੁਤ ਹੱਲੇ ਆਇਆ। ਇਹ ਵਿਚਾਰੀ ਨੇ ਪਹਿਲਾਂ ਨਵੇਂ ਸੂਟ ਸਾਟ ਸਵਾਏ ਵੀ ਮੈਂ ਉੱਥੇ ਜਾਣਾ ਆ, ਡਾਕਟਰ ਵਧੀਆ ਆ, ਜਰਾ ਕੱਪੜੇ ਵੀ ਵਧੀਆ ਹੋਣ। ਵਿਚਾਰੀ ਚੰਗਾ ਖਰਚਾ ਕਰਕੇ ਆਈ, ਘਰ ਵਾਲੇ ਨੂੰ ਲਿਆਈ। ਉਹ ਵਿਚਾਰਾ ਹੁਣ ਅਜੇ ਨਾਲ ਦੇ ਕਮਰੇ 'ਚ। ਇਹ ਕਹਿੰਦੀ ਮੇਰਾ ਲੱਕ ਬੜਾ ਦੁਖਦਾ।
ਅੱਛਾ।
ਜੇ ਹੁੰਦੀ ਤੇਰੇ ਲੱਕ ਵਿੱਚ ਪੀੜ,
ਜੇ ਹੁੰਦੀ ਤੇਰੇ ਲੱਕ ਵਿੱਚ ਪੀੜ।
ਪੰਜ ਸੱਤ ਕੋਠੇ ਸਣੇ ਸ਼ਤੀਰ।
ਪੰਜ ਸੱਤ ਕੋਠੇ ਸਣੇ ਸ਼ਤੀਰ।
ਘੋਟ ਘੋਟ ਕੇ ਲੱਕ ਤੇ ਲਾ।
ਘੋਟ ਘੋਟ ਕੇ ਲੱਕ ਨੂੰ ਲਾ।
ਨਾ ਲੱਕ ਟੁੱਟੇ ਤਾਂ ਮੇਰੇ ਕੋਲ ਆ।
ਨਾ ਲੱਕ ਟੁੱਟੇ ਤਾਂ ਮੇਰੇ ਕੋਲ ਆ।
ਡਾਕਟਰ ਆਇਆ
ਗਣ ਪੱਤਰਾ ਬਈ, ਡਾਕਟਰ ਆਇਆ ਗਣ ਪੱਤਰਾ।
ਡਾਕਟਰ ਆਇਆ
ਗਣ ਪੱਤਰਾ ਬਈ, ਡਾਕਟਰ ਆਇਆ ਗਣ ਪੱਤਰਾ।
ਜਿਹੜਾ ਡਾਕਟਰ ਵਧੀਆ ਹੁੰਦਾ ਨਾ, ਉਹਦੀ ਮਸ਼ਹੂਰੀ ਬਹੁਤ ਦੂਰ ਤੱਕ ਹੁੰਦੀ ਆ। ਆਹ ਹੁਣੇ ਸਾਡੇ ਪਿੰਡ ਦੀ ਇੱਕ ਕੁੜੀ ਦਾ ਵਿਆਹ ਹੋਇਆ, ਉਹਦੀ ਸੱਸ ਵੀ ਆ ਗਈ। ਆਹ ਮੁੰਡਾ ਬਾਹਰੋਂ ਆਇਆ ਸੀਗਾ, ਪੈਸੇ ਖੁੱਲ੍ਹੇ ਸੀਗੇ, ਤਾਂ ਉਹ ਕਹਿੰਦੀ, "ਚੱਲ ਮੇਰਾ ਵੀ ਇਲਾਜ ਕਰਾ ਦੇ।" ਤਾਂ ਹਨਾ ਭੈਣ ਵਿਚਾਰੀ ਦੇ ਨਾ ਦੰਦ ਜਿਹੜੇ ਆ, ਉਹ ਦੁਖਦੇ ਰਹਿੰਦੇ ਆ, ਰਾਤ ਨੂੰ ਨੀਂਦ ਨਹੀਂ ਆਉਂਦੀ, ਬੜੀ ਔਖੀ ਸੀ।
ਬੜੀ ਔਖੀ।
ਉਹ ਕਹਿੰਦੀ, "ਤੂੰ ਮੈਨੂੰ ਨਾਲ ਹੀ ਲੈ ਚੱਲ, ਭਾਵੇਂ ਉੱਥੇ ਆਉਣਾ ਆ, ਚੱਲ ਨਹੀਂ ਵੀ ਮੇਰੀ ਅਪੁਆਇੰਟਮੈਂਟ ਤਾਂ ਵੀ ਮੈਂ
ਮਿਲ ਕੇ ਹੀ ਜਾਣਾ।
ਸਾਡੇ ਰਿਸ਼ਤੇਦਾਰ ਹੀ ਆ।
ਜੇ ਗੁਰਮੀਤ ਕੌਰੇ ਹੁੰਦੀ ਤੇਰੇ ਦੰਦਾਂ 'ਚ ਪੀੜ,
ਤੇਰੇ ਦੰਦਾਂ 'ਚ ਪੀੜ।
ਪੰਜ ਸੱਤ ਕੋਠੇ ਸਣੇ ਸ਼ਤੀਰ।
ਪੰਜ ਸੱਤ ਕੋਠੇ ਸਣੇ ਸ਼ਤੀਰ।
ਘੋਟ ਘੋਟ ਕੇ ਦੰਦਾਂ ਤੇ ਲਾ।
ਘੋਟ ਘੋਟ ਕੇ ਦੰਦਾਂ ਤੇ ਲਾ।
ਨਾ ਦੰਦ ਨਿਕਲਣ ਤਾਂ ਮੇਰੇ ਕੋਲ ਆ।
ਨਾ ਦੰਦ ਨਿਕਲਣ ਤੇ ਕੋਲ ਆ।
ਡਾਕਟਰ ਆਇਆ
ਗਣ ਪੱਤਰਾ ਬਈ, ਡਾਕਟਰ ਆਇਆ ਗਣ ਪੱਤਰਾ।
ਡਾਕਟਰ ਆਇਆ
ਗਣ ਪੱਤਰਾ ਬਈ, ਡਾਕਟਰ ਆਇਆ ਗਣ ਪੱਤਰਾ।
ਆ ਦੋ ਮੇਰੀਆਂ ਭਰਜਾਈਆਂ ਇੱਥੇ ਬੈਲਟ ਲਾ ਕੇ ਬੈਠੀਆਂ। ਇਹਨਾਂ ਦੀ ਅੱਜ ਮੈਂ ਬੈਲਟ ਤਾਂ ਲਹਾ ਕੇ ਛੱਡਣੀ। ਓਦਾਂ ਵੀ ਹੁਣ ਤਾਂ ਲਾਹੁਣ ਦਾ ਹੀ ਟਾਈਮ ਹੋ ਗਿਆ। ਇਹ ਦੋਨੇ ਕਹਿੰਦੀਆਂ ਸਾਡਾ ਲੱਕ ਬੜਾ ਦੁਖਦਾ। ਘਰ ਵਾਲੇ ਤਾਂ ਅੱਗੇ ਵਿਚਾਰਾ ਉਹ ਠੀਕ ਨਹੀਂ ਹੈਗਾ, ਉਹ ਵੀ ਕਹਿੰਦਾ ਮੇਰਾ ਲੱਕ ਦੁਖਦਾ। ਮੈਂ ਕਿਹਾ ਚੱਲ ਇਹਨਾਂ ਦੋਵਾਂ ਦਾ ਤਾਂ ਠੀਕ ਕਰ ਦਵਾਂ, ਉਹਦਾ ਕਰ ਦੂੰਗਾ। ਜੇ ਹੁੰਦੀ ਤੁਹਾਡੇ ਲੱਕ ਵਿੱਚ ਪੀੜ,
ਜੇ ਹੁੰਦੀ ਸਾਡੇ ਲੱਕ ਵਿੱਚ ਪੀੜ,
ਪੰਜ ਸੱਤ ਗੋਟੇ ਸਣੇ
ਸ਼ਰੀਰ, ਪੰਜ ਸੱਤ ਗੋਟੇ ਸਣੇ।